ਪਣੀ ਮਸਾ ਸਿੰਘ ਜਿਹੜਾ ਥਾਣਾ ਕਾਲੜਾ ਦੇ ਵਿੱਚ ਪਿੰਡ ਪੈਂਦਾ ਉੱਥੋਂ ਦੀਆਂ ਤਿੰਨ ਜਿਹੜੀਆਂ ਛੋਟੇ-ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਇਜਾਜ਼ਤ ਲੈ ਕੇ ਚਲਾ ਗਈਆਂ ਸੀ ਤਾਂ ਤੂੰ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਆ ਇੱਕ ਬੀਵੀ ਆ ਜੇਰਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ ਇਹ ਜਦੋਂ ਵਾਪਸ ਨਹੀਂ ਆਈਆਂ ਤਾਂ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਹੈ ਦੀ ਐਫ ਆਈ ਆਰ ਦਰਜ ਕਰਵਾਈ ਜੋ ਸੰਬੰਧੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚੀਆਂ ਦੀ ਅਸੀਂ ਜਿਹੜੀ ਹੈ ਭਾਲ ਸ਼ੁਰੂ ਕਰ ਦਿੱਤੀ ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜਿਹੜੀ ਟੈਕਟੀਕਲ ਤਰੀਕੇ ਨਾਲ ਤਕੀਸ਼ ਕੀਤੀ ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਲ ਚੈਕਿੰਗ ਕੀਤੀ ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਹ ਇੱਕੋਂ ਇੱਕ ਹੀ ਬੰਦ ਬਸ ਪਰੰਪਰ ਤੋਂ ਬਰਾਮਦ ਹੋ ਗਏ। ਅੱਜ ਜਿਹੜਿਆ ਇਹ ਮਾਵਾਪ ਦੇ ਆਪਾਂ ਦੇ ਅਸਮੀ ਨੂੰ ਕਰ ਰਹੇ। ਸੋ ਜਦੋਂ ਇਹਨਾਂ ਦੇ ਮੁਰਲੀ ਪੋਸਟ ਕੀ ਸੀ ਕਿ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਕਿ ਅਸੀਂ ਦਰਵਾਜ਼ਾ ਆਪ ਜਾਣਾ ਤੇ ਦਰਵਾਜ਼ਾ ਚੱਲਣਾ। ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਮ ਦੇ ਘਰ ਜਾ ਰਹੀਆਂ ਸੀ। ਤੇ ਜਿਹੜੀਆਂ ਤਿੰਨੇ ਦੀ ਤਿੰਨੇ ਬੱਚੀਆਂ ਜਿਹੜੀਆਂ ਅਸੀਂ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ। ਇੱਥੇ ਮੈਂ ਨਾਲ ਦੀ ਨਾਲ ਅ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਕਮਿਊਨਿਟੀ ਜੁਮੈਰੀ ਫੀਸ ਕਰਨੀ ਪੈਂਦੀ ਆ ਇਹਦੇ ਸਬੰਧੀ ਅਸੀਂ ਜਿਹੜਾ ਡਿਊ ਨੋ ਲਿਖ ਕੇ ਵੀ ਭੇਜਾਂਗੇ ਕਿ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚਿਆ ਜਦੋਂ ਵੀ ਕਿਤੇ ਐਡਮਿਸ਼ਨ ਨੂੰ ਦੇ ਕੇ ਜਾਂਦੀ ਇਹ ਨੇ ਤੇ ਅੱਜ ਕੱਲ ਮੋਬਾਈਲ ਸਾਰਿਆਂ ਦੇ ਕੋਲ ਹੈ ਤੇ ਪੇਰੈਂਟਸ ਨੂੰ ਘਟੋ ਘਟਾ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜਾਊ ਜ਼ਰੂਰ ਜਾਵੇ ਤੇ ਮਾਪੇ ਪਾਪਾ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਤੇ ਇਸ ਨੇ ਫਾਰਗ ਨਾ ਹੋਵੇ। ਉਹਨਾਂ ਦੇ ਨਾਲ ਇਨਟੈਕ ਰੋ ਉਹਨਾਂ ਨਾਲ ਗੱਲਬਾਤ ਕਰਦੇ ਰੋ ਤਾਂ ਕਿ ਜੋ ਉਹਨਾਂ ਦੀ ਇਨਫੋ ਆਉਟ ਕੋ ਟਰ ਹੈਗੀ ਉਹ ਤੁਹਾਨੂੰ ਪਤਾ ਲੱਗ ਜਾਵੇ। ਜੇ ਕੋਈ ਉਹਨਾਂ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੋ। ਜੋ ਜਿਹੜੇ ਬੱਚੇ ਆ ਸੀ ਅੱਜ ਮਾਪੇ ਪਾਪਾ ਦੇ ਹੱਥ ਕੰਮ। ਇਹਨਾਂ ਨੂੰ ਕੋਲ ਆਜੋ। ਸਾਰੀਆਂ ਬੱਚਿਆਂ ਅੱਜ ਸੋਚੋ ਸਾਡੇ ਭਵਾਨੇ ਕਰ ਦਿੱਤੀਆਂ ਸਾਡੀ ਬਹੁਤ ਜਿਆਦੀ ਮਦਦ ਤੋਂ ਲੋਕ ਹਲਸੰਭਲ ਆਈਮਾਨੇ ਸਾਰਿਆਂ ਨੇ ਲੱਲ ਕੇ ਇਤਨਾ ਰੋਸਾ ਦਿਨੇ ਦਿੱਤਾ ਧੰਨਵਾਦ ਹੈ ਇਸ ਦਾ ਬਹੁਤ ਸਾਰੇ ਇਹਨਾਂ ਨੇ ਸਹਿਯੋਗ ਹਰਨਾ ਭਾਵੇਂ ਬੜਾ ਸਜੋਗ ਦਿੱਤਾ ਤੇ ਬੱਚਿਆਂ ਬਾਲਣੀਆਂ ਬਹੁਤ ਬੜਾ ਧੰਨ